10-10 ਬੈਠੇ ਰਹਿੰਦੇ, 10-10 ਬੈਠੇ ਰਹਿੰਦੇ। ਪਸ਼ੂਆਂ ਨੂੰ ਹਰਾ ਵੀ ਉਹੀ ਪਾਉਂਦੇ ਆਪ ਹੀ। ਕਹਿੰਦੇ ਤੂੰ charkha ਬਣਾ ਦੇ, ਹਰਾ ਅਸੀਂ ਆਪੇ ਪਾ ਦਾਂਗੇ। ਕਹਿੰਦੇ ਤੂੰ ਸਾਡਾ ਕੰਮ ਕਰ ਦੇ, ਪਰ ਅਸੀਂ ਤੈਨੂੰ ਛੇਤੀ ਜਾਣਾ ਹੈ। ਬੁੜੀਆਂ ਵੀ ਆ ਜਾਂਦੀਆਂ ਸੀ ਬਹੁਤ, ਬੁੜੀਆਂ ਵੀ ਰਾਤ ਰਾਤ ਰਹਿ ਪੈਂਦੀਆਂ ਸੀ। ਅਸੀਂ ਆਥਣ ਦਾ 10 ਵਜੇ ਤੱਕ ਕਰਦੇ ਸੀ ਤੇ ਤੜਕੇ 4 ਵਜੇ ਉੱਠ ਖੜ੍ਹਦੇ।
ਹਾਂ। ਅੱਛਾ।
4 ਵਜੇ ਉੱਠ ਕੇ ਕਰਨ ਲੱਗ ਗਏ।
ਹੂੰ।
ਉਹ ਤਾਂ ਅਸੀਂ ਚਰਖੇ ਕੱਢਦੇ ਵਾਲੇ ਸੀ, ਸਾਡੇ 50 ਘਰ ਸੀ, ਇੱਕ charkha ਇੱਕ ਘਰ ਰੋਜ਼ ਕੱਢ ਦਿੰਦੇ ਸੀ।
ਹੂੰ। ਅੱਛਾ।
ਬੱਸਾਂ ਭਰੀਆਂ ਜਾਂਦੀਆਂ ਸੀ ਜਮਾਂ।
ਹੂੰ।
ਬਹੁਤ ਚਰਖੇ ਵਿਕਦੇ ਸੀ ਉਦੋਂ।
ਹੂੰ। ਇੱਕ ਮਿਸਤਰੀ ਇੱਕ charkha ਬਣਾ ਦਿੰਦਾ ਸੀ।
ਅਸੀਂ ਦੋ ਜਾਣੇ ਹੁੰਦੇ ਸੀ, ਦੋ ਜਾਣੇ charkha ਆਰਾਮ ਨਾਲ ਬਣਾ ਦਿੰਦੇ ਸੀ। ਹੁਣ ਤੁਸੀਂ ਕਿਤੇ ਵਗ ਜਾਓ, ਭਾਵੇਂ ਲੁਧਿਆਣੇ ਵਗ ਜਾਓ, ਪਟਿਆਲੇ ਵਗ ਜਾਓ, ਦਿੱਲੀ ਵਗ ਜਾਓ, ਚਰਖਿਆਂ ਵਾਲੀ ਕਹਿ ਦਿਓ, ਨਾਲ ਦੀ ਨਾਲ ਸਿਆਣ ਲੈਂਦਾ ਬੰਦਾ ਵੀ ਚਰਖਿਆਂ ਵਾਲੀ ਜੋਧਪੁਰ ਯਾਰ।
ਹੂੰ। ਬੜੀ ਦੂਰ ਜਾਂਦੇ ਰਹੇ ਚਰਖੇ ਫਿਰ।
ਬਾਹਲੀ ਦੂਰ ਤੱਕ ਜਾਂਦੇ ਰਹੇ ਆ।
ਹੂੰ।
ਇਹ ਬੁਢਲਾਡਾ ਏਰੀਆ 'ਚ ਵੱਧ ਗਏ ਆ, ਹਰਿਆਣੇ 'ਚ ਵੱਧ ਗਏ ਆ।
ਲੋਕੀ ਲੜਦੇ ਸੀ ਜੀ, ਸਾਈਆਂ ਬੁੱਕ ਹੁੰਦੀਆਂ ਸੀਗੀਆਂ।
ਹਾਂ। ਹਾਂ।
ਹਾਂ, ਡੈਰੀ ਭਰ ਜਾਂਦੀ ਸੀ।
ਅੱਛਾ, ਨੋਟ ਕੀਤਾ ਜਾਂਦਾ ਸੀ।
ਹਾਂ, ਸਾਈ ਫੜਾ ਕੇ ਜਾਂਦੇ ਸੀ ਬਾਕਾਇਦਾ।
ਉਦੋਂ ਤਨਖਾਹ 100 ਰੁਪਈਆ ਹੁੰਦੀ ਸੀ ਗੌਰਮੈਂਟ ਦੀ ਅਤੇ charkha 650 ਰੁਪਈਏ ਦਾ ਵਿਕਦਾ ਹੁੰਦਾ ਸੀ, ਨਾਲੇ ਘਰੇ ਕੰਮ ਕਰਕੇ, ਠੀਕ ਹੈ। ਉਸ ਦੇ ਵਿੱਚ ਉਦੋਂ ਉਹਨਾਂ ਨੇ, ਉਹਦੀ ਮਾਤਾ ਨੇ ਉਹਨੂੰ ਨੌਕਰੀ 'ਤੇ ਵੀ ਨਹੀਂ ਜਾਣ ਦਿੱਤਾ। ਕਹਿੰਦੀ ਵੀ ਮੇਰਾ ਪੁੱਤ ਨਹੀਂ ਨੌਕਰੀ ਕਰੂਗਾ, ਵੀ ਇਹ ਘਰੇ ਕੰਮ ਕਰੂਗਾ। ਅਤੇ ਹੌਲੀ ਹੌਲੀ ਸਮੇਂ ਦੇ ਬਦਲਾਅ ਨਾਲ ਜੀ, ਜਿਵੇਂ ਕਿ ਹੁਣ ਲੋਹਾ, ਪਲਾਸਟਿਕ, ਇਹ ਚੀਜ਼ਾਂ ਲੋਕ ਬਾਹਰ ਜਾਣ ਲੱਗ ਗਏ, ਕੈਨੇਡਾ ਵਗੈਰਾ ਹੈ ਨਾ, ਅਤੇ ਵੀ ਉਹ ਚੀਜ਼ਾਂ ਪੁਰਾਤਨ ਸਮੇਂ ਦੀਆਂ ਬਹੁਤ ਘੱਟ ਗਈਆਂ ਅਤੇ ਪੜ੍ਹਾਈ ਦਾ ਰੁਝਾਨ ਵੱਧ ਹੋਣ ਕਰਕੇ ਅਤੇ ਇਹ ਚੀਜ਼ਾਂ ਬਾਰੇ ਤਾਂ ਹੁਣ ਕਿਸੇ ਨੂੰ ਪਤਾ ਵੀ ਨਹੀਂ ਰਿਹਾ। ਇਹ ਚੀਜ਼ਾਂ ਹੁਣ ਸਾਡੇ ਕੋਲੇ ਲੋਕ ਆਉਂਦੇ ਹੈ, ਇਹ ਸ਼ੋਅ ਪੀਸ ਦੇ ਵਿੱਚ ਬਣਾ ਕੇ ਰੱਖਣ ਵਾਲੀਆਂ ਰਹਿ ਗਈਆਂ।
ਅਸੀਂ ਤਾਂ ਆਉਣ ਸਾਰ ਸਕੂਲੋਂ ਆਉਂਦੇ ਜੀ, ਉਹ ਨਾਲ ਘਰੇ ਜੇ ਜੱਦੀ ਪੁਸ਼ਤੀ ਕੀਤਾ ਸੀਗਾ, ਬਸ ਉਹ ਆਉਣ ਸਾਰ ਲੱਗ ਜਾਂਦੇ। ਉਦੋਂ ਤਾਂ ਚਾਅ ਸੀ ਬਹੁਤ, ਕੰਮ ਜੋਰਾਂ 'ਤੇ ਸੀ। ਉਹਨਾਂ ਨੇ ਸਾਡਾ ਜਿਹੜਾ ਬਾਬਾ ਸੀ ਗੁਰਬਖਸ਼ ਸਿੰਘ, ਸਾਡਾ ਦਾਦਾ ਪੜਦਾਦਾ, ਉਹ ਬਹੁਤ ਮਤਲਬ ਬਾਹਲੀ ਕਿਰਪਾ ਸੀ ਉਹਦੇ ਪਰਮਾਤਮਾ ਦੀ, ਬਹੁਤ ਕਾਰੀਗਰ ਤਕੜਾ ਸੀ ਉਹਦੇ ਕੋਲ।
ਹਾਂਜੀ।
ਜਿਹੜਾ ਵੀ ਕੰਮ ਕਰਨਾ ਉਹ ਕੋਈ ਕਮੀ ਨਹੀਂ ਰਹਿੰਦੀ ਸੀ। ਉਹ ਐਸੀ ਉਹਨੂੰ ਬਖਸ਼ਿਸ਼ ਪਰਮਾਤਮਾ ਨੇ ਬਖਸ਼ੀ ਸੀ।
ਉਦੋਂ ਭਾਅ ਕਿੰਨਾ ਕੁ ਸੀ ਚਰਖੇ ਦਾ?
ਉਦੋਂ 600 ਦਾ ਭਾਅ ਸੀ।
ਜੋ ਤੁਸੀਂ ਕੰਮ ਕਰਨ ਲੱਗੇ ਹੋ?
ਹਾਂ, ਫਿਰ 900 ਦਾ ਹੋ ਗਿਆ, ਫਿਰ 1500 ਦਾ ਹੋ ਗਿਆ, ਹੁਣ 5500 ਦਾ।
ਹੂੰ। ਹੂੰ। ਹੁਣ 5500 ਰੁਪਏ ਦਾ।
ਹਾਂ, ਆਉਂਦੇ ਆ, ਹਾਂ ਬਹੁਤ ਆਉਂਦੇ ਆ।
ਹੁਣ ਵੀ ਆਉਂਦੇ ਨੇ ਲੋਕੀ ਬਣਾਉਣ। ਹੂੰ।
ਇੱਕ ਬੰਦੇ ਘੱਟ ਗਏ। ਹੁਣ ਜਿਵੇਂ ਇੱਕ ਘਰ 'ਚ ਪਹਿਲਾਂ ਦੋ ਬੰਦੇ ਕੰਮ ਕਰਦੇ ਜਾਂ ਤਿੰਨ ਕਰਦੇ ਸੀ, ਉਹ ਜੋੜੀਆਂ ਦੇ ਕੰਮ 'ਚ ਪੈ ਗਏ। ਹੁਣ ਇੱਕ ਦੋ ਤਿੰਨ ਚਾਰ ਘਰ ਹੀ ਆ ਬਸ ਅਸੀਂ, ਬਾਕੀ ਸਾਰੇ ਕੋਈ ਬਾਹਰ ਵਗ ਗਿਆ, ਜੋੜੀਆਂ ਦੇ ਕੰਮ 'ਤੇ ਵਗ ਗਿਆ, ਕੋਈ ਹੋਰ ਕੰਮ 'ਚ ਪੈ ਗਏ। ਪਹਿਲਾਂ ਜਦੋਂ ਪਹਿਲਾਂ ਬਜ਼ੁਰਗ ਸੀ ਉਦੋਂ ਨਾ ਜਿਵੇਂ ਆਪਣੇ ਮਸ਼ੀਨ ਦਾ ਚੱਕਾ ਹੁੰਦਾ, ਮਤਲਬ ਉਹ ਚੱਕੇ ਵਾਂਗੂ ਚੱਕਾ ਬਣਿਆ ਸੀਗਾ, ਉਹ ਹੱਥੀਂ ਕਰਦੇ ਸੀ।
ਹੂੰ ਹੂੰ। ਹਾਂ,
ਹਾਂ, ਹੱਥੀਂ ਫੇਰਦੇ ਹੁੰਦੇ ਸੀ ਸਾਡੇ,
ਯਾਨੀ ਕਿ ਤੁਹਾਡਾ ਜਿਹੜਾ ਕੰਮ ਇਹਦੇ 'ਚ ਬਹੁਤ ਮਿਹਨਤ ਸੀ ਹੱਥੀਂ, ਹਨਾ?
ਹੱਥੀਂ ਬਹੁਤ ਜ਼ਿਆਦਾ। ਅਸੀਂ ਦਿਹਾੜੀਆ ਲਿਆਉਂਦੇ ਅਤੇ ਹੱਥ ਨੂੰ ਖਰਾਬ ਦੋ ਦੋ ਦਿਨ ਚਰਖਿਆਂ ਦਾ ਕਰ ਦਿੰਦੇ, ਮਤਲਬ ਉਹਦੇ ਨਾਲ ਹੱਥੀਂ ਫੇਰਦੇ ਉਹ।
ਹੂੰ।
ਜਾਂ ਜਿਵੇਂ ਗੱਡੇ ਦਾ ਉਹ ਨਹੀਂ ਹੁੰਦਾ ਟਾਇਰ, ਗੱਡੇ ਟਾਇਰ ਵਾਂਗੂ ਪੁੱਠੀਆਂ ਲਾ ਕੇ ਉਹ ਵੱਡਾ ਬਣਾਇਆ ਹੁੰਦਾ 6-7 ਫੁੱਟ, ਉਹਦੇ ਨਾਲ ਚੱਕਰ ਵੱਧ ਜਾਂਦੇ ਨਾਲੇ ਤਾਂ ਅਤੇ ਨਾਲੇ ਹੌਲਾ ਹੋ ਜਾਂਦਾ, ਜਮਾਂ ਹੌਲਾ ਹੋ ਜਾਂਦਾ।
ਹਾਂ।
ਉਹ 'ਚ ਅਸੀਂ ਬੈਰਿੰਗ ਪਾ ਦਿੰਦੇ ਸੀ।
ਹੂੰ ਹੂੰ।
ਸਾਡੇ ਸੀਗਾ ਇੱਥੇ ਲੱਗਿਆ, ਬਾਹਲਾ ਚਿਰ ਪੁਰਾਣਾ ਲੱਗਿਆ ਸੀ। ਪਹਿਲਾਂ ਹੋਰ ਗੱਲ ਸੀ, ਪਹਿਲਾਂ ਤਾਂ ਅਗਲਾ 5-10 ਪੜ੍ਹਾ ਕੇ ਜਵਾਕ ਨੂੰ ਕੱਤਣ ਲਾ ਲੈਂਦਾ ਅਤੇ ਘਰੇ ਰੱਖਦਾ। ਹੁਣ ਹੋਰ ਗੱਲ ਹੈ, ਹੁਣ ਪੜ੍ਹਾਈ ਦਾ ਯੁੱਗ ਕਰਕੇ ਹੋ ਗਿਆ। ਹਰੇਕ ਗਰੀਬ ਤੋਂ ਗਰੀਬ ਦਾਜ 'ਚ ਦਿੰਦਾ ਸੀ। ਵਿਆਹਾਂ ਦੇ ਦਿਨਾਂ 'ਚ ਬਾਹਲਾ ਉਹਦਾ ਬਾਹਲਾ ਹੋ ਜਾਂਦਾ ਸੀ। ਕਿਤੇ ਕਿਤੇ ਸਾਰੀ ਰਾਤ ਹੀ ਨਹੀਂ ਸੌਂਦੇ ਸੀਗੇ, ਜਦੋਂ ਬਾਹਲਾ ਜ਼ਿਆਦਾ ਹੋ ਜਾਂਦਾ।
ਉਹ ਕੋਈ ਟਾਵਾਂ ਆਉਂਦਾ ਸੀਗਾ, ਉਹ ਬਸ ਇੱਕ ਵੰਡਿਆ ਅਗਲੇ ਨੂੰ ਆਉਂਦਾ, ਅਤੇ ਉਹ 2000 ਦੇ ਵਿੱਚ ਹੀ ਕੰਮ ਹੀ ਖਤਮ ਹੋ ਗਿਆ। ਜਿਹੜੇ ਸਾਡੇ ਨਾਲ ਦੇ ਸੀ ਉਹ ਕੋਈ ਸ਼ਹਿਰ ਜਾਣ ਲੱਗ ਗਿਆ, ਕੋਈ ਪਿੰਡ 'ਚ ਲੱਗ ਗਿਆ, ਕੋਠੀਆਂ ਦੇ ਠੇਕੇ ਲੈਣ ਲੱਗ ਗਏ, ਕੋਈ ਇੱਟਾਂ ਦੇ ਕੰਮ 'ਚ ਪੈ ਗਿਆ, ਕੋਈ ਲੱਕੜ ਦੇ ਕੰਮ 'ਚ ਪੈ ਗਿਆ, ਕੋਈ ਫਰਨੀਚਰ ਦੇ ਕੰਮ 'ਚ ਪੈ ਗਿਆ, ਕੋਈ ਦੁਕਾਨ 'ਤੇ ਲੱਗ ਗਿਆ, ਅੱਡੋ ਅੱਡੀ ਕਿਸੇ ਨੂੰ ਕੋਈ ਨੌਕਰੀ ਮਿਲ ਗਈ। ਉਹ ਗੱਲ ਇਹ ਸੀ ਵੀ ਲੋਕ ਪੜ੍ਹ ਲਿਖ ਗਏ, ਕੁੜੀਆਂ ਦਾ ਇਹ ਸਾਰਾ ਕੰਮ ਸੰਦ ਸੀਗਾ।
ਮੈਨੂੰ ਲੱਗਦਾ।
ਫੈਸ਼ਨਬਾਜ਼ੀ ਨੇ ਜ਼ਿਆਦਾ ਅਸਰ ਪਾਤਾ ਨਾ ਜੀ, ਰੈਡੀਮੇਡ ਚੀਜ਼ਾਂ ਤਿਆਰ ਹੋਣ ਲੱਗ ਗਈਆਂ, ਉਹ ਹੁਣ ਵਾਲੇ ਬੱਚੇ ਉਹਨਾਂ ਮਿਹਨਤ ਕਰਦੇ ਨਹੀਂ।
ਹਾਂਜੀ।
ਬੁੜੀਆਂ ਆਪ ਹੀ ਜਾਂ ਬੰਦੇ ਹੁੰਦੇ, ਜਦੋਂ ਅਸੀਂ ਕਿਤੇ ਜਾਂਦੇ ਹਾਂ ਵੀ ਪੁੱਛਦੇ ਹਾਂ ਵੀ ਜੋਧਪੁਰ, ਉਹ ਪਹਿਲਾਂ ਹੀ ਅੱਗੋਂ ਸਾਨੂੰ ਕਹਿ ਦਿੰਦੇ ਆ ਵੀ ਕਿਹੜਾ ਚਰਖਿਆਂ ਵਾਲੀ ਜਿਹੜਾ ਹਾਂਜੀ। ਅਤੇ ਇੱਕ ਇਹ ਸਾਡਾ ਪਿੰਡ ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਨੇੜੇ ਰਹਿ ਜਾਂਦਾ। ਮੈਂ ਵੀਰੇ ਇਸ ਤੋਂ ਪਹਿਲਾਂ ਤਾਂ ਪੜ੍ਹਾਈ ਕੀਤੀ ਸੀਗੀ, ਠੀਕ ਹੈ, ਅਤੇ ਪੜ੍ਹਾਈ ਮੈਂ ਵੀ ਪਲੱਸ 2 ਤੋਂ ਬਾਅਦ BA ਕਰਕੇ ਉਸ ਤੋਂ ਬਾਅਦ ITI ਕੀਤੀ ਸੀ ਮੈਂ ਵੀ ਕਾਰਪੈਂਟਰ ਦੀ ਬਾਹਰ ਜਾਣ ਵਾਸਤੇ। ਅਤੇ ਫਿਰ ਉਸ ਤੋਂ ਬਾਅਦ ਆਪਦਾ ਘਰੇ ਕੰਮ ਚੱਲੀ ਗਿਆ ਅਤੇ ਬਸ ਉੱਧਰ ਕੰਮ ਜਿਹੇ ਦੇ ਵਿੱਚ ਪੈ ਗਏ ਸੀਗੇ। ਬਹੁਤ ਪਿੰਡਾਂ ਦੇ ਵਿੱਚ ਮਿਸਤਰੀ ਹੁੰਦੇ ਸੀ, ਜਿੱਥੋਂ ਨਹੀਂ ਬਣਦਾ ਸੀ ਉਹ ਸਾਡੇ ਤੋਂ ਗੱਡਾ ਬਣਵਾ ਕੇ ਲੈ ਕੇ ਜਾਂਦੇ। ਮੇਰੇ ਦਾਦੇ ਪੜਦਾਦੇ ਤੋਂ ਇੱਕ ਬਲਵੰਤ ਸਿੰਘ ਹੁੰਦਾ ਸੀਗਾ ਜੀ, ਸਾਡਾ ਗਾਹਾਂ ਦਾਦਾ ਸੀਗਾ, ਉਹ ਮੇਰੇ ਦਾਦੇ ਦਾ ਭਰਾ ਸੀਗਾ ਸਭ ਤੋਂ ਵੱਡਾ, ਮੇਰੇ ਦਾਦੇ ਵਰਗੇ ਪੰਜ ਭਰਾ ਨੇ, ਅਤੇ ਉਹ ਬਣਾਉਂਦਾ ਹੁੰਦਾ ਸੀਗਾ ਜੀ ਜੋਧਪੁਰ ਪਾਖਰ ਦੇ ਵਿੱਚ ਗੱਡਾ ਜੀ। ਨਾ ਤਾਂ ਅੱਜ ਕੱਲ੍ਹ ਕੋਈ ਕੱਤਦਾ, ਠੀਕ ਹੈ, ਅਤੇ ਇਹ ਚੀਜ਼ਾਂ ਸਾਰੀਆਂ ਸਾਡੇ ਕੋਲੋਂ ਸ਼ੋਅ ਪੀਸ ਦੇ ਵਿੱਚ ਰੱਖਣ ਵਾਸਤੇ ਹੀ ਲੈ ਕੇ ਜਾਂਦੇ ਆ, ਵਿਰਾਸਤੀ ਚੀਜ਼ਾਂ, ਗੱਡਾ ਹੋ ਗਿਆ, ਗੱਡੀ ਹੋ ਗਈ, ਚਰਖੀ ਹੋ ਗਈ ਛੋਟੀ, ਨੂਣਦਾਨੀਆਂ, ਹੈ ਨਾ, ਅਤੇ ਬਹੁਤ ਵਿਰਾਸਤ ਦੀਆਂ ਚੀਜ਼ਾਂ ਬਣਵਾ ਕੇ ਲੈ ਕੇ ਜਾਂਦੇ ਆ ਸਾਡੇ ਤੋਂ।
ਦਾਜ ਦਿੰਦੇ ਸੀ ਬਹੁਤ ਚਾਅ ਨਾਲ ਅਗਲਾ। ਕੋਈ ਕਹਿੰਦਾ ਮੇਰੇ ਇੱਕ ਧੀ ਹੈ, ਮੈਂ ਜਰਾ ਐਂ ਵਧੀਆ charkha ਦੇਣਾ ਹੈ, ਪੂਰਾ ਐਂ ਬਣਾਇਓ, ਭਾਵੇਂ 10 ਰੁਪਏ ਵੱਧ ਲੈ ਲਿਓ। ਉਹ ਫਿਰ ਵਿਆਹ 'ਚ ਮੁੱਖ ਸੀ ਨਾ ਜੀ, ਇਹ ਦਹੇਜ ਸੀ ਜਿਹੜਾ ਚਰਖੇ ਦਾ ਲੜਕੀ ਨੂੰ ਦੇਣਾ, ਇਹ ਮੁੱਖ ਸੀ।
ਬਾਪੂ ਫਿਰ। ਹੂੰ।
ਕਈ ਤਾਂ ਰਾਤੀ ਕੱਢ ਕੇ ਵੀ ਵਗ ਜਾਂਦੇ ਸੀ ਵੀ ਮੈਂ ਕੱਲ੍ਹ ਨੂੰ ਵਗ ਜੂ, ਮੈਂ ਰਾਤ ਕੱਢ ਲੈਣਾ ਤੁਹਾਡੇ ਕੋਲੇ, ਵੀ ਮੈਨੂੰ ਤੁਸੀਂ ਰਾਤ ਨੂੰ ਵੀ ਅਸੀਂ ਲੱਗਦੇ 10-10 ਵਜੇ ਤੱਕ।
ਅੱਛਾ।
ਉਦੋਂ ਫਿਰ ਐਂ ਨਾ ਜੀ, ਵੱਡੇ ਜਿਹੜੇ ਸ਼ਹਿਰ ਸੀ, ਜਿਵੇਂ ਹੁਣ ਸਾਨੂੰ ਮੌੜ ਪੈਂਦਾ, ਤਲਵੰਡੀ ਪੈਂਦੀ ਹੈ, ਇੱਥੋਂ ਫੀਟਰ ਜਿਹੜੇ ਆਉਂਦੇ ਜਾਂ ਉਹ ਟੈਂਪੂ ਜੀ ਆਉਂਦੇ ਤਿੰਨ ਪਹੀਆਂ ਵਾਲੇ, ਉਹਦੇ ਲੋਕੀ ਆ ਜਾਂਦੇ ਸੀ। ਜਾਂ ਜਿਹੜੇ ਨੇੜੇ ਦੇ ਪਿੰਡਾਂ ਦੇ ਸੀਗੇ, ਇਹ ਕੋਈ ਸਾਈਕਲ 'ਤੇ ਲੈ ਗਿਆ, ਕੋਈ ਊਠ 'ਤੇ ਅੱਗੇ ਪਾਖੜੇ ਪਾਏ ਹੁੰਦੇ, ਕੋਈ ਊਠ 'ਤੇ ਵੀ ਲੈ ਜਾਂਦੇ ਦੋ ਦੋ ਬੰਨ੍ਹ ਕੇ, ਇੱਕ ਉੱਧਰ ਬੰਨ੍ਹ ਲਿਆ, ਇੱਕ ਉੱਧਰ ਬੰਨ੍ਹ ਲਿਆ।
ਜਿਵੇਂ ਤੁਹਾਡਾ ਧਿਆਨ।
ਸਿਰਾਂ 'ਤੇ ਵੀ ਲਿਜਾਂਦੇ ਦੇਖਿਆ ਜੀ ਅਸੀਂ, ਵੀ ਜਿਹੜੇ ਨੇੜੇ ਦੇ ਪਿੰਡ ਦੇ ਸੀਗੇ ਨਾ, ਉਹ ਸਿਰ 'ਤੇ ਹੀ ਲੈ ਜਾਂਦੇ ਸੀ।
ਹਾਂ।
ਉਹ ਲੋਕੀ ਤੁਰਨ ਨੂੰ ਬਹੁਤ ਲੋਕਾਂ ਨੂੰ ਸ਼ੌਂਕ ਸੀਗਾ ਤੁਰਨ ਦਾ। ਹੁਣ ਤਾਂ ਕਿਸੇ ਨੂੰ ਤੁਰਨ ਦਾ ਸ਼ੌਂਕ ਹੀ ਨਹੀਂ, ਹੁਣ ਤਾਂ ਅਗਲਾ ਮੋਟਰਸਾਈਕਲ 'ਤੇ ਆਉਂਦਾ ਹੈ ਜਾਂ ਕੋਈ ਆਪਦੀ ਕਾਰ ਜੀਪ ਲੈ ਕੇ ਆਉਂਦਾ ਹੈ। ਸਮੇਂ 'ਚ ਬਾਹਲੀ ਤਬਦੀਲੀ ਆ ਗਈ ਨਾ।
ਚਰਖਿਆਂ।
ਉਹ ਫਿਰ ਆਹ ਘੋਟੇ, ਡੰਡੀਆਂ, ਥਾਪੇ, ਆਹ ਇਹ ਚੀਜ਼ਾਂ, ਕੋਈ ਤਾਂ ਮੰਜਾ ਬਣਾ ਤਾ, ਪੀੜ੍ਹੀ ਬਣਾ ਤੀ, ਕੋਈ ਮੇਜ਼ ਬਣਾ ਤਾ, ਬੈੱਡ ਬਣਾ ਤੀ। ਇੱਥੇ ਮਤਲਬ ਸਾਈ ਤੇ ਸਾਈ 'ਤੇ ਬਣਾਉਂਦੇ ਇਸ ਤਰ੍ਹਾਂ ਜੇ ਕੋਈ ਆਉਂਦੀ ਸਾਈ ਪੇਟੀ ਦੀ।
ਹੂੰ। ਹਾਂ।
ਉਹ ਜਾਂ ਜਿਹੜਾ ਸਾਡਾ ਬਾਪੂ ਜੀ ਸੀਗਾ, ਉਹ ਅਗਲੇ ਨੂੰ ਉੱਥੇ ਉੱਥੇ ਹੀ ਵਗ ਜਾਂਦੇ ਸੀ ਅਗਲੇ ਦੀ, ਅਗਲਾ ਆਪਦੇ ਘਰੇ ਲੈ ਜਾਂਦਾ ਸੀਗਾ, ਵੀ ਸੰਦ ਲੈ ਜਾਂਦੇ ਸੀ ਨਾਲ, ਫਿਰ ਉਹ ਉੱਥੇ ਬਹਿ ਕੇ ਪੇਟੀ ਬਣਵਾਉਂਦੇ।
ਹੂੰ। ਹੂੰ।
ਉਹ ਤਾਂ ਫਿਰ ਸਾਰਾ ਹੱਥੀਂ ਕੰਮ ਸੀਗਾ।
ਹੂੰ।
ਹੁਣ ਤਾਂ ਮਸ਼ੀਨਰੀ ਯੁੱਗ ਹੋ ਗਿਆ, ਮਸ਼ੀਨਾਂ ਆ ਗਈਆਂ, ਰੰਦਾ ਮਸ਼ੀਨ ਆ ਗਈ, ਡਰਿੱਲਾਂ ਆ ਗਈਆਂ, ਰੂਟਾਵੀਟਰ ਆ ਗਿਆ, ਆਹ ਸਾਰੇ ਆਹ ਜਿਹੜੇ ਆ ਇਹ ਸਾਰੇ ਆ ਸੰਦ।
ਹੂੰ। ਹੂੰ। ਅੱਛਾ, ਜਿਹੜੇ ਪੌੜੀਆਂ ਤੇ ਲੋਕੀ ਕੰਮ ਕਰਾਉਂਦੇ ਨੇ ਲੱਕੜ ਦਾ।
ਐਂ ਰੇਲਿੰਗ ਨਹੀਂ ਲਾਉਂਦੇ ਚੜ੍ਹਨ ਵਾਲੀ, ਉਹ ਲੱਕੜ ਦੇ ਪਾਵੇ ਲਾਉਂਦੇ ਆ ਵਿੱਚ, ਉਹ ਹੈ ਵਿੱਚ ਸਟੀਲ ਦੇ ਲਾ ਦਿੰਦੇ ਆ, ਜਿਹਨੂੰ ਸ਼ੌਂਕ ਹੁੰਦਾ ਉਹ ਲੱਕੜ ਦੇ ਲਾ ਦਿੰਦੇ ਰੰਗ ਕਰਕੇ।
ਹਾਂ ਹਾਂ ਹਾਂ। ਹੂੰ।
ਕਿੱਥੇ ਲੱਕੜ ਕਿੱਥੇ ਭਾਂ ਦਾ ਉਹ ਆ ਜਿਹੜੇ ਪੱਲੇ ਹੁੰਦੇ ਨਾ ਹੁਣ ਵੀ ਹੁੰਦੇ, ਉਹ ਐਂ ਵੱਜਣ ਲੱਗ ਜਾਂਦੇ ਆ, ਉਹ ਥੋੜ੍ਹੇ ਜਿਹੇ ਚਿਰ 'ਚ ਹੀ ਵੱਜਣ ਲੱਗ ਜਾਂਦੇ ਆ।
ਹੂੰ। ਉਦੋਂ ਤਾਂ ਬਾਪੂ ਦਰਵਾਜ਼ੇ ਵੀ ਇਹੋ ਜਿਹੇ ਘਰਾਂ 'ਚ ਲੱਗਦੇ ਰਹੇ, ਮੇਨ ਗੇਟ ਜਿਹੜੇ ਹੁੰਦੇ ਸੀ, ਭਾਵੇਂ ਸਾਹਣ ਟੱਕਰ ਮਾਰਦਾ ਉਹ ਵੀ ਨਹੀਂ ਟੁੱਟਦੇ ਸੀ, ਇੰਨੇ ਮਜ਼ਬੂਤ ਲਾਉਂਦੇ ਰਹੇ ਹਨਾ।
ਹਾਂ, ਹੁਣ ਵੀ ਲਾਉਂਦੇ ਆ ਵਿੱਚ, ਟਾਵੇਂ ਵੱਡੇ ਸਰਦਾਰ ਆ ਹੁਣ ਲਾਉਂਦੇ ਆ, ਉਹ 'ਤੇ ਮੀਨਾਕਾਰੀ ਕਰ ਦਿੰਦੇ ਅਸੀਂ, ਪੂਰੇ ਡੱਬੇ ਬਣਾ ਦਿੰਦੇ ਬਕਸ ਉਹ ਕਰਕੇ, ਉਹ ਵੀ ਹੈਗੇ ਆ ਵਿੱਚ।
ਹਾਂ।
ਅਤੇ ਊਂ ਕੋਈ ਨਾ ਕੋਈ ਘਰ ਹੈ।
ਤੁਹਾਡੇ ਬੱਚਿਆਂ ਨੇ ਨਹੀਂ ਕਿਹਾ ਵੀ ਬਾਪੂ ਮੈਨੂੰ ਵੀ ਸਿਖਾ ਦੇ ਇਹ ਬਣਾਉਣ ਵਾਲਾ ਕੰਮ ਮੈਂ ਵੀ?
ਬੱਚੇ ਕਹਿੰਦੇ ਇਸ ਕੰਮ 'ਚ ਪੈਂਦੇ ਨਹੀਂ ਸੀ, ਬੱਚੇ ਨਹੀਂ ਪੈਂਦੇ,
ਹਾਂ। ਬੱਚੇ ਫਿਰ ਪੜ੍ਹ ਲਿਖ ਗਏ।
ਬੱਚੇ ਪੜ੍ਹ ਲਿਖ ਗਏ ਨਾ,
ਹਾਂ। ਤੁਹਾਨੂੰ ਕੰਮ ਕਰਕੇ ਵਧੀਆ ਲੱਗਦਾ ਜਦੋਂ ਰੋਜ਼ ਬੈਠਦੇ ਹੋ ਸਵੇਰੇ ਸ਼ਾਮ ਨੂੰ ਉੱਠਦੇ ਹੋ ਕੰਮ ਤੋਂ?
ਸਾਨੂੰ ਵਧੀਆ ਲੱਗਦਾ। ਸਾਨੂੰ ਐਂ ਬਾਹਰ ਨਹੀਂ ਜਾਣਾ ਪੈਂਦਾ। ਇੱਕ ਤਾਂ ਜੇ ਹੁਣ ਅਸੀਂ ਬਾਹਰ ਜਾਈਏ, ਨਾਲੇ ਤਾਂ 100 ਰੁਪਇਆ ਕਿਰਾਏ ਦਾ ਲਾਈਏ, ਨਾਲੇ ਉੱਥੇ ਕਿਸੇ ਕੋਠੀ 'ਚ ਜਾਈਏ, ਕਿਸੇ ਕਿਸੇ ਕੋਠੀ ਜਾਈਏ, ਕਿਸੇ ਕੋਠੀ ਜਾਈਏ, ਆਪਦਾ ਇੱਥੇ ਘਰੇ ਬੈਠੇ ਆਰਾਮ ਨਾਲ ਕਰੀ ਜਾਂਦੇ ਹਾਂ।
ਤੁਸੀਂ ਬਾਪੂ ਬੜਾ ਸਮਾਂ ਬਦਲਦਾ ਦੇਖਿਆ ਹਨਾ, 50-55 ਸਾਲਾਂ 'ਚ ਬਹੁਤ ਕੁਝ ਬਦਲ ਗਿਆ।
ਬਦਲ ਗਿਆ, ਹਾਂ, ਬਹੁਤ ਫਰਕ ਪੈ ਗਿਆ।
ਉਹ ਤਾਂ ਕੱਚੇ ਘਰ ਹੁੰਦੇ ਸੀ।
ਹਾਂ, ਕੱਚੇ ਘਰ ਹੁੰਦੇ ਸੀ ਤਾਂ, ਉਦੋਂ ਬਾਅਦ ਹੌਲੀ ਹੌਲੀ ਫਿਰ ਫਰਕ ਪਈ ਜਾਂਦਾ ਨਾ।
ਹੂੰ।
ਆਹੋ, ਜਿਵੇਂ ਹੁਣ ਤੁਸੀਂ ਚਰਖੇ ਤੁਹਾਨੂੰ ਪਤਾ ਹੈ, ਜਿਹੜੀ ਸਾਡੇ ਵਾਲੀ ਪੀੜ੍ਹੀ ਆ ਜਾਂ ਇਸ ਤੋਂ ਅੱਗੇ ਵਾਲੀ ਪੀੜ੍ਹੀ ਆ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਚਰਖੇ ਵੀ ਕੋਈ ਚੀਜ਼।
ਹਾਂ ਵੀ charkha ਕੀ ਚੀਜ਼ ਹੈ। ਹਾਂ ਹਾਂ ਹਾਂ, ਹੈ ਨਹੀਂ
ਨਾ ਹੀ ਉਹਨਾਂ ਨੂੰ ਕੱਤਣ ਦਾ ਪਤਾ, ਨਾ ਊਰੀ ਦਾ ਪਤਾ।
ਨਾ ਊਰੀ ਦਾ ਪਤਾ।
ਉਦੋਂ ਤਾਂ ਬਾਪੂ ਫਿਰ ਊਰੀਆਂ ਵਗੈਰਾ ਵੀ ਤੁਹਾਡੇ ਨਾਲ ਕੋਈ ਐਂ ਹੁੰਦਾ ਸੀ ਵੀ ਜਿਵੇਂ ਅੱਜ ਕੱਲ੍ਹ ਨਾ ਇੱਕ ਕੰਪਨੀਆਂ ਕੰਮ ਕਰਦੀਆਂ, ਉਹ ਜੇ ਵੱਡੀ ਚੀਜ਼ ਦੇ ਨਾਲ ਛੋਟੀ ਚੀਜ਼ ਦੇ ਦਿੰਦੀਆਂ ਵੀ ਇਹ ਤੁਹਾਨੂੰ ਫਰੀ 'ਚ ਦਿੱਤੀ, ਤੁਸੀਂ ਐਵੇਂ ਕੁਛ ਦਿੰਦੇ ਹੁੰਦੇ ਸੀ ਵੀ ਊਰੀ ਲੈ ਜਾਓ ਨਾਲ ਸਾਡੇ?
ਅਸੀਂ ਨਹੀਂ ਦਿੰਦੇ ਸੀ, ਨਾ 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 ਨਾ, ਫਰੀ ਨਹੀਂ ਦਿੰਦੇ ਸੀ। ਆਹ ਕੱਲ੍ਹ ਪਰਸੋਂ ਦਿੱਤਾ ਮੈਂ ਬਣਾ ਕੇ, ਊਰੀ ਬਣਾ ਕੇ ਦਿੱਤੀ ਹੈ, ਟੇਰਨ ਬਣਾ ਕੇ ਦਿੱਤਾ ਹੈ, ਊਰਾ ਬਣਾ ਕੇ ਦਿੱਤਾ ਹੈ।
ਅੱਛਾ। ਹਾਂ, ਠੀਕ ਆ।
ਉਹ ਕਹਿੰਦਾ ਵੀ ਪੁਰਾਣਾ ਸੱਭਿਆਚਾਰ ਸਾਹਮਣਾ ਹੈ।
ਹਾਂ।
ਹਾਂ, ਕੋਈ ਜ਼ਿਮੀਂਦਾਰ ਵਿੱਚੋਂ ਬਹੁਤ ਹੁੰਦੇ ਆ।
ਹੂੰ।
ਛੋਟੇ ਚਰਖੇ, charkha ਲਿਆ ਛੋਟਾ ਉਹ ਕਹਿੰਦਾ ਅਸੀਂ ਬਸ ਰੱਖਣਾ ਹੀ ਹੈ charkha.
ਹਾਂ। ਹਾਂ।
ਅਸੀਂ ਕਿਹਾ ਚੱਲ ਕੋਈ ਨਹੀਂ, ਬਣਾ ਦਿੰਦੇ।
ਅਸਲ 'ਚ ਬਾਪੂ ਕਦੇ ਇਹ ਲੋੜ ਹੁੰਦੀ ਸੀ, ਅੱਜ ਸ਼ੋਅ ਪੀਸ ਬਣ ਕੇ ਮੰਨ ਲਓ ਰਹਿ ਗਿਆ ਹਨਾ ਕੰਮ।
ਉਹ ਤਾਂ ਫਿਰ ਕਰਦੇ ਸੀ ਨਾ, ਉਦੋਂ ਗੱਲ ਹੋਰ ਸੀ, ਉਦੋਂ ਹੱਥੀਂ ਕੰਮ ਕਰਦੇ ਸੀ, ਕਰਦੇ ਸੀ।
ਹਾਂ। ਹੂੰ। ਸਹੀ ਹੈ ਬਾਪੂ। ਤੁਹਾਨੂੰ ਲੱਗਦਾ ਵੀ ਜਿਵੇਂ ਜਿਵੇਂ ਮੰਨ ਲਓ ਹੁਣ ਤਾਂ ਬਹੁਤ ਸਾਰੀਆਂ ਤੁਹਾਡੇ ਕੋਲੇ ਮਿਸਤਰੀਆਂ ਕੋਲ ਮਸ਼ੀਨਾਂ ਨੇ ਜਿਹੜੀਆਂ ਬੜਾ ਕੰਮ ਸੌਖਾ ਕਰ ਦਿੰਦੀਆਂ।
ਬਾਹਲਾ ਸੌਖਾ ਹੋ ਜੀ ਅੱਗੇ ਨਾਲੋਂ ਤਾਂ।
ਹਾਂ।
ਹੁਣ ਤਾਂ ਜਿਵੇਂ ਕੱਪੜੇ ਪਾ ਕੇ ਐਂ ਜਾਂਦਾ ਉਵੇਂ ਅਗਲਾ ਮੁੜ ਆਉਂਦਾ।
ਹਾਂ।
ਪਹਿਲਾਂ ਬੁਰਾ ਹਾਲ ਹੋ ਜਾਂਦਾ ਵੀ ਹੱਥੀਂ ਸਾਰਾ ਕੰਮ ਕਰਨਾ, ਬਹੁਤ ਸਰੀਰ ਦੀ ਕਸਰਤ ਹੁੰਦੀ ਸੀ, ਜ਼ੋਰ ਲੱਗਦਾ ਸੀ।
ਹੂੰ।
ਰੰਦਾ ਪਹਿਲਾਂ ਮੋਟਾ ਲਾਉਣਾ, ਫਿਰ ਬਰੀਕ, ਫਿਰ ਰੇਮਾਲ ਕਰਦੇ ਹੱਥੀਂ।
ਹਾਂ।
ਹੁਣ ਤਾਂ ਸਾਰਾ ਕੁਛ ਰੇਮਾਲ ਵੀ ਸਾਰਾ ਕੁਛ ਉਹ ਮਸ਼ੀਨਾਂ 'ਤੇ ਹੀ ਹੋ ਗਿਆ। ਹੁਣ ਤਾਂ ਉਹ ਬੱਚੇ ਉਹ ਪਸੰਦ ਨਹੀਂ ਕਰਦੇ, ਉਹਨਾਂ ਦੀ ਪੜ੍ਹਾਈ ਕਰਾਓ ਸਾਨੂੰ, ਪੜ੍ਹਾਈ ਕਰਕੇ ਉਹ ਚੰਗੀ ਨੌਕਰੀ 'ਤੇ ਜਾਣਾ ਚਾਹੁੰਦੇ ਹੈ, ਚੰਗਾ ਅਫਸਰ ਬਣਨਾ ਚਾਹੁੰਦੇ ਹੈ।
ਹੂੰ। ਹੂੰ।
ਵਿੱਚ ਲੱਗ ਵੀ ਗਏ, ਸਾਰੇ ਪਰਿਵਾਰਾਂ ਦੀ ਇੱਕ ਬੱਚਾ ਲੱਗ ਗਿਆ, ਕੋਈ ਫੌਜੀ ਬਣ ਗਿਆ, ਕੋਈ ਪੁਲਿਸ 'ਚ ਲੱਗ ਗਿਆ, ਕੋਈ ਬਿਜਲੀ ਮਹਿਕਮੇ 'ਚ, ਕੋਈ ਨਹਿਰੀ ਮਹਿਕਮੇ 'ਚ।
ਹੂੰ।
ਐਂ ਤਾਂ ਸਾਡੇ ਪਰਿਵਾਰ ਦੇ ਵਿੱਚੋਂ ਸੀਗੇ।
ਹੂੰ। ਹੂੰ। ਤੁਹਾਨੂੰ ਲੱਗਦਾ ਵੀ ਜਿਵੇਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਵੀ ਜਿਹੜਾ ਕਿੱਤੇ ਤੋਂ ਉਹ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਦੂਰ ਹੋਏ, ਇਹਦਾ ਕਾਰਨ ਕੀ ਕਹਿੰਦੇ ਹੋ ਕਿ ਇਸ ਕੰਮ 'ਚ ਮਿਹਨਤ ਜ਼ਿਆਦਾ ਜਾਂ ਫਿਰ ਇਸ ਕੰਮ ਦੀ ਉਨੀ ਕਦਰ ਨਹੀਂ ਹੈਗੀ ਜਿੰਨੀ ਸਾਨੂੰ?
ਇਹ ਕੰਮ ਕੋਈ ਵੀ ਹੈ ਜੀ, ਜਿਹੜੇ 'ਚ ਜ਼ਿਆਦਾ ਮਿਹਨਤ ਹੈ ਨਾ, ਉਹਦੇ 'ਚ ਬਚਤ ਘੱਟ ਰਹਿੰਦੀ ਹੈ, ਉਹਦੇ 2 ਰੁਪਈਏ ਵੱਧ ਬਣ ਜਾਂਦੇ ਹੈ।
ਹੂੰ।
ਇਹ ਜਿਹੜਾ ਲੱਕੜ ਦਾ ਕੰਮ ਸੀ, ਇਹਦੇ ਵਿੱਚ ਜਿਹੜਾ ਚਰਖੇ ਦਾ ਕੰਮ ਸੀਗਾ, ਇਹਦੇ ਵਿੱਚ ਮਿਹਨਤ ਬਹੁਤ ਜ਼ਿਆਦਾ ਸੀ।
ਹੂੰ।
ਅਤੇ ਇੱਕ ਉਦੋਂ ਸਾਰਿਆਂ ਦੀ ਸੋਚ ਇਹ ਸੀ ਵੀ ਚੀਜ਼ ਵਧੀਆ ਦੇਣੀ ਹੈ ਅਤੇ ਪੈਸੇ ਵੀ ਜਾਇਜ਼ ਦੇਣੇ। ਜਿਹੜੇ ਸਾਡਾ ਦਾਦਾ ਪੜਦਾਦਾ ਸੀ, ਉਹ ਵੀ ਇਹ ਕਹਿੰਦੇ ਵੀ ਆਪਦੇ ਹੱਕ ਦੀ ਕਮਾਈ ਖਾਣੀ ਹੈ। ਗੁਰਬਾਣੀ ਦਾ ਉਹਨਾਂ ਦੇ ਬਹੁਤ ਅਸਰ ਸੀ, ਗੁਰਬਾਣੀ ਪੜ੍ਹਦੇ ਸੀ, ਨਿਤਨੇਮ ਵੀ ਕਰਦੇ ਸੀ।
ਹੂੰ। ਹੂੰ।
ਸਾਡੇ ਦਾਦੇ ਬਾਬੇ ਸਾਰੇ ਉਹ ਗੁਰਬਾਣੀ ਦੇ ਉਹ ਸੀਗੇ, ਸਾਨੂੰ ਵੀ ਉਸ ਪਾਸੇ ਲਾਇਆ ਉਹਨਾਂ ਨੇ।
ਹੁਣ ਉਹ ਵੱਡੇ ਚਰਖਿਆਂ ਤੋਂ ਇਹ ਚਰਖੀਆਂ 'ਤੇ ਆ ਗਏ।
ਹਾਂ, ਇਹ ਤਾਂ ਬਸ ਇੱਕ ਟਾਈਮ ਪਾਸ ਕਰਨ ਵਾਸਤੇ ਹੈ ਜੀ, ਸ਼ੋਅ ਪੀਸ ਰੱਖਣ ਵਾਸਤੇ, ਜਿਵੇਂ ਮਤਲਬ ਕਿਸੇ ਨੂੰ ਸ਼ੌਂਕ ਹੈ ਉਹ ਬਣਵਾਉਂਦੇ ਹੈ।
ਹਾਂ।
ਇਹ ਤਾਂ ਆ ਗਿਆ ਅਸੜਾ, ਇਹ ਫੱਟ ਆ ਗਈ, ਇਹ ਮੁੰਨੇ ਆ ਗਏ ਦੋ, ਇਹ ਪਰੜੀ ਆ ਗਈ, ਇਹ ਕਾੜ ਆ ਗਈ।
ਹੂੰ।
ਇਹ ਕਾੜ ਕਿੱਕਰ ਦੀ ਪਾਉਂਦੇ ਸੀ ਪਹਿਲਾਂ।
ਅੱਛਾ।
ਹਾਂ, ਇਹਦੇ ਵਿੱਚ ਵੀ ਖਾਸੀਅਤ ਇਹ ਸੀ ਨਾ ਵੀ ਇਹ ਕਰੜੀ ਹੁੰਦੀ ਸੀ। ਜੇ ਆਹ ਵੀ ਪਰੜੀ ਆ ਗਈ, ਆਹ ਗੁੱਡੀਆਂ ਆ ਗਈਆਂ ਦੋਨੇ, ਆਹ ਭੜੋਂਗਾ ਆ ਗਈ ਵਿਚਾਰੜੀ ਜਿਹਨੂੰ ਅਸੀਂ ਕਹਿੰਦੇ ਹਾਂ।
ਹੂੰ। ਹੂੰ।
ਉਹ ਮਤਲਬ ਉਹ ਕੋਈ ਪਸੰਦ ਹੀ ਨਹੀਂ ਕਰਦਾ ਜੀ, ਅਗਲੇ ਨੇ ਸਭ ਨੇ ਕਿਸੇ ਨੇ ਪੇਟੀ 'ਤੇ ਰੱਖਦਾ, ਕਿਸੇ ਨੇ ਸੰਦੂਕ 'ਤੇ ਪਿਆ।
ਹੂੰ।
ਤਾਂ ਰੱਖਦੇ ਕਿਸੇ ਦਬਕੇ 'ਚ ਪਿਆ, ਕਿਸੇ ਤੋੜ ਕੇ ਵਿੱਚ ਵਾਲ ਵੀ ਲਏ ਜੀ, ਜਾਂ ਕੋਠੇ ਕੂਠੇ ਰੱਖ ਦਿੰਦੇ ਆ ਵੀ ਉਹ ਪਾਸੇ ਐਵੇਂ ਡਿੱਕਾ ਲਾਉਂਦੇ ਆ ਵੀ।
ਹੂੰ।
ਜਿਹੜੇ ਬੰਦੇ ਚੰਗੇ ਅਫਸਰ ਨੇ ਜੀ, ਆਪਦੇ ਕੋਠਿਆਂ 'ਚ ਰੱਖਦੇ ਆ, ਜਿਨ੍ਹਾਂ ਕੋਲ ਵਾਧੂ ਪੈਸੇ, ਸ਼ੌਂਕ ਰੱਖਦੇ ਆ ਉਹ ਵੀ ਪੁਰਾਣੀ ਵੀ ਕਾਰੀਗਰੀ ਤੇ ਪੁਰਾਣੀ ਵਿਰਸਾ ਸਾਂਭਦੇ ਆ, ਉਹ ਫਿਰ ਇਹ ਚੀਜ਼ਾਂ ਬਣਵਾਉਂਦੇ ਆ ਉਹ।
ਹੂੰ। ਹੂੰ।
ਇਹਦੇ ਵਿੱਚ ਕੋਈ ਆਮਦਨ ਨਹੀਂ ਜੀ, ਇਹ ਸਾਰੀ ਹੁਣ ਇਹ ਆਹ ਹੁਣ 2000 ਦੀ ਹੈ, ਦੋ ਤਾਂ ਦਿਨ ਲੱਗ ਗਏ, ਬਾਕੀ ਇਹਦੇ ਤੁਸੀਂ ਆਹ ਲਾ ਲਓ।
ਹੂੰ।
ਹਾਂ, ਬੱਚਾ ਕਰਕੇ ਬਣਾਉਣੇ ਆ ਜੀ, ਟਾਈਮ ਪਾਸ ਦੇ ਮਾਰੇ ਵੀ। ਹੁਣ ਹੋਰ ਕੰਮ ਜ਼ਿਆਦਾ ਭਾਰੀ ਕੰਮ ਤਾਂ ਹੁੰਦਾ ਨਹੀਂ ਇਹ, ਮਤਲਬ ਇਹਦੇ ਕੋਈ ਕੰਮ 'ਤੇ ਬੜਾ ਜ਼ੋਰ ਨਹੀਂ ਲੱਗਦਾ। ਇਹ ਇੱਕ ਹੱਥ ਦੀ ਬਸ ਟੇਕ ਹੈ ਅਤੇ ਹੱਥ ਦੀ ਬਸ ਕਲਾ ਦੀ ਗੱਲ ਹੈ। ਇਹ ਬਹੁਤ ਘੱਟ ਉਹ ਫਿਰ ਜਿਹਨੂੰ ਕਿਸੇ ਨੂੰ ਸ਼ੌਂਕ ਹੈ ਜੀ ਰੱਖਣ ਦਾ ਸੰਦ, ਜੇ ਤਕੜੇ ਬੰਦੇ ਅਮੀਰ ਬੰਦੇ ਹੈ, ਉਹ ਇਹ ਦੇਖਦੇ ਆ ਵੀ ਸਾਰਾ ਰਸੋਈ ਦਾ ਵੀ ਸਾਰੇ ਸੰਦ ਹੈਗੇ।
ਦੇ ਹੂੰ। ਹੂੰ।
ਕਲੀ ਲੜਕੀ ਸੀ ਉਹਦੇ, ਉਹਦਾ ਵੀ charkha ਮੈਂ ਦੇਣਾ ਹੈ, ਵੀ charkha ਸਾਰੀ ਦਿੰਦੇ ਹੈ, ਵੀ ਮੈਂ ਸੋਨੇ ਦਾ ਤੱਕੜਾ ਪਾ ਕੇ ਦੇਊਂਗਾ।
ਹੂੰ। ਹੂੰ।
ਉਹ ਮੈਂ ਉਦੋਂ ਸਾਰਾ 25 ਸਾਲ ਦਾ ਸੀਗਾ, ਵੀ 2.5-3 ਤੋਲਿਆਂ ਦਾ। ਅਤੇ ਹੁਣ ਵੇਖ ਲਓ ਕੋਈ ਵੀ ਬਹੁਤ ਚਿਰ ਦੀ ਗੱਲ ਹੈ ਉਹ। ਅਤੇ ਵੀ ਰੰਗ ਰੁੰਗ ਤੁਸੀਂ ਪੂਰਾ ਵੀ 2 ਰੁਪਈਏ ਵੱਧ ਲੈ ਲਿਓ ਸਾਥੋਂ, ਵੀ ਪੂਰਾ ਬਹੁਤ ਉਸ ਨਾਲ ਕੰਮ ਬਣਾਉਣਾ ਹੈ। ਅਸੀਂ ਫਿਰ ਬਹੁਤ ਚਾਅ ਨਾਲ ਬਣਾਇਆ, ਦੇ ਕੇ ਵੀ ਪੈਸੇ ਵੱਧ ਦੇ ਕੇ ਗਿਆ, ਉਹ ਮੈਂ ਛਡਾਉਣੀ ਨਹੀਂ ਪੈਸੇ, ਵੀ ਚੀਜ਼ ਵਧੀਆ ਬਣਾਉਣੀ ਹੈ।
ਕਿਹੜੀ ਜਗ੍ਹਾ ਤੋਂ ਆਏ ਸੀ ਉਹ?
ਉਹ ਇੱਧਰੋਂ ਰਾਜਸਥਾਨ 'ਚੋਂ ਆਏ ਸੀ ਜੀ। ਹਾਂ, ਅੱਜ ਤਾਂ ਸ਼ੌਂਕੀਆ ਰਹਿ ਗਈ ਚੀਜ਼ ਜੀ। ਹੁਣ ਚਟਨੀਆਂ ਜਿਹੜੀਆਂ ਨਵੀਆਂ ਕੁੜੀਆਂ ਜਾਂ ਨਵੀਆਂ ਜਿਹੜੀਆਂ ਜਵਾਕ ਆਉਂਦੇ ਹੈ, ਵਿਆਹ ਹੁੰਦੇ ਹੈ, ਉਹ ਇਹ ਕੰਮ ਕੁੰਡਾ ਉਹਨਾਂ ਨੂੰ ਚਟਨੀ ਬਣਾਉਣੀ ਨਹੀਂ ਆਉਂਦੀ। ਪੁਰਾਣੀ ਜਿਹੜੀਆਂ ਬੁੜੀਆਂ ਔਰਤਾਂ ਸਿਆਣੀਆਂ ਸਚਿਆਰੀਆਂ ਉਹ ਬਣਾਉਂਦੀਆਂ। ਅਤੇ ਇਹ ਜਿਹੜੀ ਮਿਕਸੀ ਵਾਲੀ ਹੈ ਜੀ, ਹੁਣ ਤਾਂ ਸਾਰਿਆਂ ਨੂੰ ਸਿਖਾਈ ਹੋ ਗਈ, ਖੜ੍ਹੇ ਖੜ੍ਹੇ ਬਸ ਰਸੋਈ ਕੰਮ ਹੁੰਦਾ ਸਾਰਾ, ਚਟਨੀ ਵਾਲਾ ਮਿਕਸੀ ਨਾਲ ਹੀ ਸਾਰੇ ਕੰਮ ਹੋਈ ਜਾਂਦੇ।
ਠੀਕ ਹੈ ਬਾਬਾ।
ਹੂੰ।